ਦੇਵ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਦਾ ਮੁੱਖ ਸੇਵਾਦਾਰ।
ਕੀ ਮਾਮਲਾ ਹੋਇਆ ਕਿ ਜਿਹੜਾ ਝਗੜਾ ਹੋਇਆ ਆ?
ਮਾਮਲਾ ਇਹ ਪਿੰਡ ਹਰਦਾਸਪੁਰ ਨਾ ਜੀ, ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ, ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ। ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਨ੍ਹਾਂ ਨੇ ਅਟੈਕ ਕੀਤਾ, ਹੋਰ ਵੀ ਜਥੇਬੰਦੀਆਂ ਕੋਲ ਤੁਰੇ ਫਿਰਦੇ ਸੀ, ਪਿੰਡ ਦਾ ਮਾਹੌਲ ਬਣਾ। ਅਸੀਂ ਕਿਹਾ ਵੀ ਚਲੋ ਸਾਡਾ ਉੱਥੇ ਸਥਾਨ ਆ ਤੇ ਉੱਥੇ ਸੱਦ ਕੇ ਤਾਂ ਸਾਰੀ ਸ਼ਾਂਤੀਪੂਰਵਕ ਰਾਜੀਨਾਮਾ ਕਰਾ ਦਿੰਦੇ।
ਜੀ।
ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਾਡੇ ਨਾਲ, ਦੂਜੀ ਧਿਰ ਨੇ।
ਜੀ।
ਤੇ ਅਸੀਂ ਜਦੋਂ ਗੱਲਬਾਤ ਕਰਦੇ, ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ, ਫਿਰ ਦੂਜੀ ਇੱਕ ਪੰਚਾਇਤ ਦੀ ਪੁੱਛਾਂਗੇ, ਤੀਜਾ ਗੁਰਦੁਆਰਾ ਕਮੇਟੀ ਦੀ ਪੁੱਛਾਂਗੇ, ਹਨਾ।
ਜੀ।
ਵੀ ਵੱਖ-ਵੱਖ ਗੱਲਾਂ ਸੁਣ ਕੇ ਫੇਰ ਹੀ ਪਤਾ ਲੱਗਣਾ ਜੀ। ਤੇ ਉਹਨਾਂ ਨੇ ਹਾਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲੜਨ ਕਿਰਪਾਨਾਂ ਕੱਢ ਲਈਆਂ, ਕਿਸੇ ਨੇ ਕਿਸੇ ਕੱਢ ਲਈ, ਦੋ ਤਿੰਨ ਸਿੰਘਾਂ ਦੇ ਦਬਦਬਾ ਮਾਰ ਦਿੱਤੀ। ਇੱਕ ਪਿਸਟਲ ਕੱਢ ਕੇ ਫਾਇਰ ਕਰਦੇ, ਸਿੰਘਾਂ ਨੇ ਖੋਹ ਲਿਆ ਫਿਰ ਪਿਸਟਲ ਉਹਦਾ।
ਜੀ।
ਨ- ਨਜਾਇਜ਼ ਉੱਤੇ ਕੋਈ ਨੰਬਰ ਨੰਬਰ ਨਹੀਂ ਹੈਗਾ, ਉਹ ਪੁਲਿਸ ਨੂੰ ਦੇ ਦਿੱਤਾ ਸੀ।
ਅੱਛਾ ਬਾਬਾ ਜੀ,
ਬਾਬੇ, ਜਿਨ੍ਹਾਂ ਦਾ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਹਾਂਜੀ,
ਜਿਨ੍ਹਾਂ ਦਾ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਅਹ ਇੱਕ ਜਸਪ੍ਰੀਤ ਸਿੰਘ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਜਗਜੀਤ ਸਿੰਘ ਆ। ਇਹ ਇਹ ਜਸਪ੍ਰੀਤ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਆ ਇਹਦੇ ਜੀ। ਜਗਜੀਤ ਸਿੰਘ ਆ ਨਾਲ ਉਹਨਾਂ ਨਾਲ ਪੈਂਤੀ ਚਾਲੀ ਬੰਦੇ ਹੋਰ ਲੈ ਕੇ ਆਏ ਸੀ, ਪੰਜ ਸੱਤ ਗੱਡੀਆਂ ਭਰ ਕੇ ਲਗਾਇਆ ਸੀ।
ਬਾਬਾ ਜੀ, ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ?
ਹਾਂ, ਉਹ ਪਤਾ ਨਹੀਂ ਉਹਨਾਂ 'ਚ ਕਿਸੇ ਦੇ ਲੱਗੀ ਹੋਣੀ ਆ, ਉਹ ਪਿਸਟਲ ਖੋਹਦਿਆਂ ਤੇ।
ਤੇ ਠੀਕ ਹੈ ਜੀ। ਤੇ ਜਿਹੜੇ ਆਪਣੇ ਨਿਹੰਗ ਆ, ਉਹ ਕਿੰਨੇ ਜ਼ਖਮੀ ਹੋਏ ਜੀ?
ਤੇ ਉਹ ਤਿੰਨ ਸਿੰਘ, ਤਿੰਨ ਸਿੰਘ, ਹਾਂਜੀ।
ਤਿੰਨ ਸਿੰਘ ਨਹੀਂ ਗਏ। ਕਾਰਨ ਮਤਲਬ ਇਹ ਲੜਾਈ ਹੋਣ ਦਾ ਕਾਰਨ ਕੀ ਹੋਇਆ ਸਾਹਮਣੇ ਉੱਥੇ?
ਕਾਰਨ ਪਿੰਡ ਦੇ ਇਹਨਾਂ ਦਾ ਗੁਰਦੁਆਰਾ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ। ਅੱਗੇ ਅਹ, ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ, ਪਿੰਡ ਦੀ ਪੰਚਾਇਤ ਨੇ ਵੀ, ਸਾਰੇ ਜ਼ਿੰਮੇਵਾਰ ਸਰੀਰਾਂ ਨੇ ਫੈਸਲਾ ਹੋ ਚੁੱਕਾ, ਪਰ ਉਸ ਗੱਲ ਨੂੰ ਫਿਰ ਜ਼ਿਆਦਾ ਉਭਾਰ ਰਹੇ ਸੀ। ਹੋਰ ਜਥੇਬੰਦੀਆਂ ਕੋ ਕਦੀ ਇਹ ਕੋਈ ਕਰਦਾ, ਸਾਡੇ ਕੋਲ ਗਏ ਉੱਥੇ ਹੁਸ਼ਿਆਰਪੁਰ। ਤੇ ਮੈਂ ਕਿਹਾ ਚੱਲ ਤੁਸੀਂ, ਮੈਂ ਕਿਹਾ ਫੈਸਲਾ ਤੁਹਾਡਾ ਹੋ ਗਿਆ ਹੈ ਹਨਾ, ਤੁਸੀਂ ਸਾਰਾ ਕੁਛ ਤੁਹਾਡਾ ਲਿਖ ਲਿਖਾਈਆ ਹੋ ਗਿਆ ਹੈ, ਵੀ ਤੁਸੀਂ ਰਹਿਣ ਦਿਓ, ਸ਼ਾਂਤੀ ਰੱਖੋ। ਪਰ ਨਹੀਂ, ਉੱਥੇ ਵੀ ਸਾਡੇ ਕੋਲ ਹਥਿਆਰ ਹਥੂਰ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ। ਔਰ ਇੱਥੇ ਅਸੀਂ ਕਿਹਾ ਵੀ ਥੋੜ੍ਹੇ ਪੀਸਫੁਲੀ ਥੋੜ੍ਹੇ ਬੰਦੇ ਆ ਜਾਓ, ਇਹ ਗੱਡੀਆਂ ਭਰ ਕੇ ਹਥਿਆਰ ਹਥੂਰ ਲੈ ਕੇ ਆ ਗਏ। ਤੇ ਉੱਥੇ ਗੱਲਬਾਤ ਹੀ ਹਲੇ ਸ਼ੁਰੂ ਹੋਈ ਸੀ, ਜਾਨੂੰ ਇਹ ਸਿੰਘਾਂ ਦੇ ਗਲ ਪੈ ਗਏ। ਇੱਕ ਦੇ ਪਿੱਠ ਵਿੱਚ ਛੁਰਾ ਮਾਰ ਦਿੱਤਾ, ਇੱਕ ਦੇ ਕੰਨ ਵਿੱਚ ਲੰਘਾਤਾ ਜੀ, ਇੱਕ ਦੇ ਹੱਥ ਵਿੱਚ ਲੰਘਾਤਾ ਜੀ।
ਤੇ ਬਾਬਾ ਜੀ, ਜਿਹੜਾ ਪਿਸਟਲ ਆ ਜੋ ਪੁਲਿਸ ਨੂੰ ਤੁਸੀਂ ਫੜਾਇਆ, ਪਤਾ ਲੱਗਾ ਕੋਈ ਆਪ- ਦੋ ਨੰਬਰ ਦਾ ਇੱਕ ਲਾਇਸੈਂਸ ਸੀ?
ਦੋ ਨੰਬਰ ਦਾ ਹੀ ਹੋਊਗਾ ਜੀ, ਉੱਤੇ ਕੋਈ ਨੰਬਰ ਨੰਬਰ ਤਾਂ ਸਾਨੂੰ ਦੱਸਿਆ ਨਹੀਂ ਜੀ।
ਬਾਬੇ, ਜਿਨ੍ਹਾਂ ਨੂੰ ਹਮਲਾ ਕੀਤਾ, ਕੋਈ ਪਿੰਡ ਪਿੰਡ ਦੇ ਰਹਿਣ ਵਾਲੇ ਕਿ ਬਾਹਰੋਂ ਆਏ ਸੀ?
ਅੱਛਾ ਜੀ।
ਉਹ ਉਹ ਬਾਹਰੋਂ ਆ ਕੇ ਪਿੰਡ 'ਚ ਰਹੇ ਆ, ਸਾਰੇ ਪਿੰਡ ਉਹਨਾਂ ਦੇ ਖਿਲਾਫ ਆ।
ਜਿਹੜੇ ਜਿਹੜੇ ਮੁ-
ਮੈਂਬਰ ਪ- ਜਿਹੜੀ ਪੰਚਾਇਤ ਆ ਉਹ ਵੀ ਉਹਨਾਂ ਦੇ ਖਿਲਾਫ ਆ, ਕਿਉਂਕਿ ਪਿੰਡ ਵਿੱਚ ਵੀ ਉਹ ਮਾਹੌਲ ਖਰਾਬ ਰੱਖਦੇ ਆ।
ਤੇ ਬਾਬਾ ਜੀ, ਜਿਹੜੇ ਆਪਣੇ nihang singh ਜ਼ਖਮੀ ਹੋਣਾ, ਉਹਨਾਂ ਦਾ ਨਾਮ ਪਤਾ ਕੀ ਹੈ, ਕੀ ਨਾਮ ਉਹਨਾਂ ਦਾ ਜੀ?
ਅਮ।
ਹਾਂਜੀ,
ਤਿੰਨਾਂ ਦੇ ਨਾਂ ਦੱਸ ਦਿਓ।
ਮਹਾਕਾਲ ਮਲਕੀਤ ਸਿੰਘ ਹੈ ਜੀ ਇੱਕ ਦਾ ਨਾਂ, ਮਹਾਂ ਮਹਾਂਪੁਰਖਾਂ ਦਾ ਨਾਂ ਜਿਹੜਾ, ਤੇ ਬਾਕੀ ਫੌਜ ਦੇ ਨਾਂ ਹੈ ਜੀ।
ਕੀ ਹੈ ਜੀ? ਰਣਜੀਤ ਸਿੰਘ ਆ ਜੀ ਨਿਹੰਗ ਸਿੰਘ ਫੌਜ। ਦੂਜੀ ਫੌਜ ਕੌਣ ਆ? ਧਰਮ ਸਿੰਘ। ਆਹ ਦੇਖੋ ਸਾਹਮਣੇ।
ਤੇ ਉਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਬਹੁਤ, ਉਹਨਾਂ ਦੀਆਂ ਗੱਡੀਆਂ ਵੀ ਹਾਲੇ ਡੇਰੇ ਖੜੀਆਂ ਸੀ, ਪੁਲਿਸ ਦੇ ਹੈਂਡਓਵਰ ਕਰਤੀਆਂ, ਜੋ ਇਨਵੈਸਟੀਗੇਸ਼ਨ
ਅੱਛਾ ਜੀ।
ਬਾਬਾ ਜੀ, ਕੀ ਪਿੰਡ ਪਿੰਡ ਦੇ ਵਿੱਚ ਮੋਹਤਬਰ ਬੰਦੇ ਕੋ ਪੰਚਾਇਤ ਦੇ ਬੰਦੇ ਵਿੱਚ ਬੈਠੇ ਸੀ ਜਦੋਂ?
ਪੁਲਿਸ ਕਰ ਲੂਗੀ। ਹਾਂ, ਬੈਠੇ ਸੀ, ਸਰਪੰਚ ਸਾਹਿਬ ਬੈਠੇ ਸੀ ਵਿੱਚ, ਪਿੰਡ ਗੁਰਦੁਆਰਾ ਕਮੇਟੀ ਦੇ ਪ- ਬੈਠੇ ਸੀਗੇ।
ਅੱਛਾ ਜੀ।
ਬੈਠੇ ਬੈਠੇ ਸਾਰੇ ਲੜ ਗਲ ਪੈ ਗਏ ਸਿੰਘਾਂ ਦੇ। ਆਪਾਂ ਤਾਂ
ਤੇ ਗੋਲੀਆਂ ਤੱਕ ਨੌਬਤ ਆ ਗਈ, ਕੀ ਕਾਰਨ ਰਹਿ ਗਿਆ, ਤੁਹਾਨੂੰ ਕੀ ਲੱਗ ਰਿਹਾ?
ਉਹਦੇ ਆ ਕੇ ਉਹਨੇ ਹਥਿਆਰ ਬੰਦ ਹਥਿਆਰ ਸਿੱਧੇ ਚਲਾਉਣੇ ਸ਼ੁਰੂ ਕਰਤੇ ਜੀ।
ਅੱਛਾ ਜੀ।
ਗੱਲ ਤੇ ਹਾਲੇ ਤਾਂ ਗੱਲ ਹੀ ਸੁਣਦੇ ਸੀ ਅਸੀਂ।
ਹੂੰ।
ਮੈਂ ਮੰਜੇ ਤੇ ਬੈਠਾ ਸੀ, ਗੱਲ ਸੁਣਦਾ ਮੈਂ, ਸੁਣਾਓ ਕੱਲੀ ਕੱਲੀ, ਪਹਿਲਾਂ ਤੇਰੀ ਗੱਲ ਸੁਣਦੇ ਆ, ਫਿਰ ਪਿੰਡ ਦੀ ਪੰਚਾਇਤ ਦੀ ਸੁਣਾਂਗੇ, ਫਿਰ ਫਿਰ ਕੋਈ ਫੈਸਲਾ ਕਰਾਂਗੇ। ਅਸੀਂ ਕੋਈ ਕਿਹੜਾ ਫਾਂਸੀ ਟੰਗਣਾ ਸੀ ਕਿਸੇ ਨੂੰ? ਕੋਈ ਗੁਰਮਤਿ ਅਨੁਸਾਰ ਜੇ ਕਿਸੇ ਦੀ ਕੋਈ ਸੇਵਾ ਸੀਗੀ, ਕਿਸੇ ਨੂੰ ਸੁਖਮਨੀ ਸਾਹਿਬ ਦੇ ਪਾਠ ਲਾ ਦਿੰਦੇ, ਕਿਸੇ ਨੂੰ ਗੁਰਦੁਆਰੇ ਜੋ ਝਾੜਾ ਝਾੜੂ ਫੇਰਨੇ ਸੇਵਾ, ਇਹੀ ਸੇਵਾ ਹੁੰਦੀਆਂ ਸਿੱਖ ਧਰਮ 'ਚ ਜੀ। ਅਸੀਂ ਕਿਹੜਾ ਕਿਸੇ ਨੂੰ ਕੋਈ ਫਾਂਸੀ ਟੰਗਣਾ ਸੀਗਾ ਜੀ। ਤੇ ਉਹ ਉੱਠ ਕੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ।
ਬਾਬਾ ਜੀ, ਕੀ ਕੀ ਮੰਗ ਕਰਦੇ ਕਾਰਵਾਈ ਦੀ ਤੁਸੀਂ ਆਪਣੀ?
ਗੁਰੂ ਘਰ ਤੇ ਚੜ੍ਹ ਕੇ ਆਏ ਆ, ਸ਼ਸਤਰ ਲੈ ਕੇ, ਹਥਿਆਰ ਲੈ ਕੇ ਸਾਡੇ ਸਿੰਘਾਂ ਨੂੰ ਫੱਟੜ ਕੀਤਾ। ਅਹ ਔਰ ਹੋਰ ਵੀ ਜਥੇਬੰਦੀ ਬੰਦੇ ਜਿਹੜੇ ਪੈਂਤੀ ਚਾਲੀ ਬੰਦੇ ਹੋਰ ਲੈ ਕੇ ਆਏ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੀਆਂ ਗੱਡੀਆਂ ਪੁਲਿਸ ਨੂੰ ਫੜਾਤੀਆਂ, ਕੁਛ ਲੈ ਕੇ ਭੱਜ ਗਏ ਉਹ। ਤੇ ਅਸੀਂ ਅਸੀਂ ਰੋਕਦੇ ਰਹੇ ਹਾਂ, ਆਪਣੇ ਸਿੰਘਾਂ ਨੂੰ ਵੀ ਰੋਕਿਆ, ਨਹੀਂ ਤੇ ਜ਼ਿਆਦਾ ਨੁਕਸਾਨ ਉਹਨਾਂ ਦਾ ਵੀ ਹੋ ਸਕਦਾ ਸੀ। ਉਹਨੇ ਆਪਣੇ ਸਿੰਘਾਂ ਨੇ ਉਹਨਾਂ ਤੋਂ ਪਿਸਟਲ ਖੋ ਖੋਇਆ ਤੇ ਅਹ, ਉਹਨਾਂ ਨੇ ਦੋ ਫਾਇਰ ਕੀਤੇ, ਤੀਜਾ ਤੀਜਾ ਵੀ ਹੋ ਗਿਆ।
ਬਾਬਾ ਜੀ, ਪੁਲਿਸ ਫਿਰ ਮੌਕੇ ਤੇ ਤੁਸੀਂ ਬੁਲਾਈ ਉੱਥੇ ਜੀ?
ਹਾਂਜੀ, ਅਸੀਂ ਬੁਲਾਈ।
ਆ ਗਏ ਸੀ ਟਾਈਮ ਨਾਲ ਪੁਲਿਸ?
ਪਿੰਡ ਪਿੰਡ ਦੇ ਪਿੰਡ ਦੇ ਲੋਕਾਂ ਨੇ ਬੁਲਾਈ।
ਅੱਛਾ ਜੀ।
ਪਿੰਡ ਦੇ ਪਤਵੰਤੇ ਸੱਜਣ ਵਿੱਚ ਬੈਠੇ ਸੀ ਜੀ।
ਠੀਕ ਹੈ ਜੀ।
ਪਰ ਆਪਾਂ ਪੰਚਾਇਤ ਸੱਦੀ ਹੈ ਤੇ ਲੜਨ ਵਾਸਤੇ ਥੋੜ੍ਹਾ ਸੱਦੀ ਹੈ ਜੀ। ਆਪਾਂ ਤਾਂ ਫੈਸਲਾ ਕਰਨ ਵਾਸਤੇ। ਮੈਂ ਹੁਸ਼ਿਆਰਪੁਰੋਂ ਆਇਆ ਤੇ ਬੈਠੋ, ਇਕੱਲੇ ਇਕੱਲੇ ਗੱਲ ਸੁਣੋ। ਤਾਂ ਆਪ ਜੀ ਅਹ, ਸਮਝਦੇ ਆ ਨਾ ਵੀ ਪਹਿਲਾਂ ਤੂੰ ਸੁਣਾ ਜੀ, ਤੂੰ ਤੂੰ ਸਾਡੇ ਕੋਲ ਸ਼ਿਕਾਇਤ ਲੱਗੇ ਆ, ਸਾਡੇ ਕੋਲ ਐਪਲੀਕੇਸ਼ਨ ਲੈ ਕੇ ਉੱਥੇ ਗਏ ਸੀ ਹੁਸ਼ਿਆਰਪੁਰ, ਪਹਿਲਾਂ ਤੂੰ ਆਪਣੀ ਗੱਲ ਦੱਸ, ਫਿਰ ਆਪਾਂ ਪੰਚਾਇਤ ਨੂੰ ਪੁੱਛਾਂਗੇ, ਫਿਰ ਗੁਰਦੁਆਰਾ ਕਮੇਟੀ ਨੂੰ ਪੁੱਛਾਂਗੇ। ਇਕੱਲੇ ਇਕੱਲੇ ਬੰਦੇ ਪੀਸਫੁਲੀ, ਕੋਈ ਬੋਲੋ ਨਾ, ਇੱਕ ਦੂਜੇ ਨੂੰ ਮਾੜਾ ਨਾ ਬੋਲੋ, ਚੁੱਪ ਕਰਕੇ ਤੁਸੀਂ ਗੱਲ ਕਰੋ ਹਨਾ, ਸ਼ਾਂਤੀਪੂਰਵਕ। ਅਸੀਂ ਵਿੱਚ ਬੈਠੇ ਤੇ ਉੱਠ ਕੇ ਬੰਦੇ ਪਹਿਲੇ ਤਿਆਰੀ ਕਰਕੇ ਆਏ ਸੀ ਲੜਨੇ ਦੀ।
ਬਾਬਾ ਜੀ, ਜਿਨ੍ਹਾਂ ਦੇ ਗੋਲੀ ਲੱਗੀ ਉਹ ਤੁਹਾਡੇ ਨਾਲ ਦੇ ਸੀਗੇ ਜਾਂ ਕੋਈ?
ਨਹੀਂ, ਉਹੀ ਸੀਗਾ ਜੀ। ਉਹਦਾ ਪਿਸਟਲ ਜਦੋਂ ਸਿੰਘਾਂ ਨੇ ਖੋਇਆ ਤੇ ਉਹ ਚੱਲ ਗਿਆ ਤੇ ਆਪਣੀ ਲੱਗ ਗਈ।